ਕਿ ਕਾਫੀ ਦਿਨਾਂ ਬਾਅਦ ਸੁਖਪਾਲ ਸਿੰਘ ਖਹਿਰਾ, ਖਹਿਰਾ, ਖਹਿੜਾ ਤੇਰਾ ਨਹੀਂ ਓ ਛੱਡਣਾ ਭਾਵੇਂ ਲੱਗ ਜਾਣ ਹੱਥਕੜੀਆਂ। ਖਹਿਰਾ ਕਹਿੰਦੇ ਆ ਕਿ ਜਿਹਦੇ ਮਗਰ ਪੈ ਜਾਵੇ ਖਹਿੜਾ ਨਹੀਂ ਛੱਡਦਾ, ਠੀਕ ਹੈ ਨਾ ਜੀ। ਸੁਖਪਾਲ ਖਹਿਰਾ ਅੱਜ ਕਈ ਦਿਨਾਂ ਬਾਅਦ ਜਿਹੜਾ ਉਹਨਾਂ ਦਾ ਅਸਲੀ ਰੰਗ ਹੈ ਨਾ, ਉਹਦੇ 'ਚ ਰੰਗੇ ਨਜ਼ਰ ਆਇਆ। ਲੰਮੇ ਸਮੇਂ ਬਾਅਦ ਮੈਂ ਉਹਨਾਂ ਨੂੰ ਦੇਖਿਆ, ਉਹੀ ਉਹਨਾਂ ਦਾ ਅੰਦਾਜ਼, ਬੈਠਦੇ ਆ, ਲਾਈਵ ਹੁੰਦੇ ਆ, ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਮਹੱਤਵਪੂਰਨ ਮੁੱਦੇ ਨੂੰ ਛੂਹਿਆ। ਬੜਾ ਹੀ ਦਿਲਚਸਪ ਪ੍ਰੈਸ ਕਾਨਫਰੰਸ ਨਹੀਂ ਕਹਿ ਸਕਦੇ ਵੈਸੇ, ਉਹਨਾਂ ਦਾ ਇੱਕ ਲਾਈਵ ਟਾਈਪ ਹੈ, ਵੀਡੀਓ ਹੈ, ਜਿਹਦੇ ਵਿੱਚ ਉਹ ਬੈਠੇ ਨਜ਼ਰ ਆ ਰਹੇ ਆ। ਉਹਦੇ ਵਿੱਚ ਉਹਨਾਂ ਨੇ RTI ਜਿਹੜੀ ਕਿ ਦਮ ਤੋੜ ਰਹੀ ਹੈ ਪੰਜਾਬ ਦੇ ਵਿੱਚ, ਉਹਦਾ ਜ਼ਿਕਰ ਕੀਤਾ, ਜਿਹਦੇ ਬਾਰੇ ਆਪਾਂ ਇੱਕ ਦੋ ਵਾਰੀ ਗੱਲਾਂ ਕੀਤੀਆਂ ਨੇ ਕਿ ਕਿਸ ਤਰ੍ਹਾਂ RTI ਦਾ ਜਿਹੜਾ ਹੈ ਨਾ, ਉਹ ਗਲ ਘੁੱਟਿਆ ਜਾ ਰਿਹਾ ਉਰੇ ਪੰਜਾਬ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਆ, RTI ਜਦੋਂ ਹੋਂਦ ਚ ਆਈ ਆ, RTI Act 2005 ਵਾਲਾ ਸਾਰਿਆਂ ਨੂੰ ਪ੍ਰਕਰਨ ਯਾਦ ਹੋਏਗਾ। ਇਹ ਜਦੋਂ RTI ਹੋਂਦ ਦੇ ਵਿੱਚ ਆਈ ਆ ਨਾ, ਤਾਂ ਉਸ ਵੇਲੇ ਸਭ ਤੋਂ ਜ਼ਿਆਦਾ ਜੇ ਕਿਸੇ ਨੂੰ ਕ੍ਰੈਡਿਟ ਗਿਆ ਤਾਂ ਉਹ ਮੇਰੇ ਖਿਆਲ ਦੇ ਨਾਲ ਖੱਟਿਆ ਸੀਗਾ ਅਰਵਿੰਦ ਕੇਜਰੀਵਾਲ ਜੀ ਨੇ। ਅਰਵਿੰਦ ਕੇਜਰੀਵਾਲ ਜੀ ਬਹੁਤ ਜ਼ਿਆਦਾ ਐਕਟਿਵਿਜ਼ਮ ਕਰਦੇ ਸਨ ਤੇ ਉਹਨਾਂ ਨੂੰ ਮੈਗਸਾਸੇ ਅਵਾਰਡ ਵੀ ਮਿਲਿਆ ਇਹਨਾਂ ਕੰਮਾਂ ਕਰਕੇ। ਪਰ ਜਿਵੇਂ ਉਹ ਸੱਤਾ ਹਾਸਲ ਕਰਦੇ ਆ, ਤੁਹਾਨੂੰ ਪਤਾ ਉਹ ਅਰਵਿੰਦ ਕੇਜਰੀਵਾਲ ਨਹੀਂ ਰਹਿੰਦੇ ਜਿਸ ਅਰਵਿੰਦ ਕੇਜਰੀਵਾਲ ਦੀ ਕਾਰਵਾਈ ਨੂੰ ਲੋਕ, ਸਰਗਰਮੀ ਨੂੰ ਲੋਕ ਪਿਆਰ ਕਰਦੇ ਸਨ, ਪਸੰਦ ਕਰਦੇ ਸੀਗੇ। ਉਹਨਾਂ ਦਾ ਸਿਆਸੀ ਚਰਿੱਤਰ ਜਾਂ ਕਹਿ ਲਓ ਕਾਰਕਰਦਗੀ, ਉਹ ਸਾਰਾ ਕੁਝ ਜਿਹੜਾ ਹੈ ਨਾ, ਜਿਵੇਂ ਹੀ ਲੋਕਾਂ ਨੇ ਆਪਣੇ ਕਸੌਟੀ ਤੇ ਪਰਖ ਕੇ ਨਜ਼ਰੀਏ ਨਾਲ ਦੇਖਿਆ ਤਾਂ ਉਹਨਾਂ ਨੂੰ ਮੈਂ ਕਹਿੰਦਾ ਕਿ ਕੁਝ ਹੱਦ ਤੱਕ ਤਾਂ ਕਹਿ ਲਈਏ ਕਿ ਨਾਰਾਜ਼ਗੀ ਜਾਂ ਨਿਰਾਸ਼ਤਾ ਹੱਥ ਲੱਗੀ ਹੈ ਜੀ। ਪੰਜਾਬ ਦਾ ਹੀ ਲੈ ਲਓ। ਮੈਂ ਦੇਖੋ, ਸੁਖਪਾਲ ਸਿੰਘ ਖਹਿਰਾ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹ ਉਹਨਾਂ ਦੇ ਆਪਣੇ ਤੱਥ ਹੋ ਸਕਦੇ ਆ, ਪਰ ਇਹਦੇ ਤੇ ਅਸੀਂ ਅੱਗੇ ਇੱਕ ਦੋ ਵਾਰੀ ਕੰਮ ਕਰ ਚੁੱਕੇ ਹਾਂ ਤਾਂ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਸੂਚਨਾ ਕਮਿਸ਼ਨਰ ਹੀ ਨਹੀਂ ਹੈਗੇ। ਪਹਿਲਾਂ ਤਾਂ ਇਹਨਾਂ ਨੇ ਇਹ ਕੀਤਾ ਕਿ ਜਿਹੜੇ ਸੂਚਨਾ ਕਮਿਸ਼ਨਰ ਹੁੰਦੇ ਆ, ਇੱਕ ਹੋ ਗਿਆ ਸੂਬੇ ਦਾ ਮੁੱਖ ਸੂਚਨਾ ਕਮਿਸ਼ਨਰ ਤੇ ਉਸ ਤੋਂ ਬਾਅਦ ਕਹਿ ਲਓ ਕਿ ਅਸਿਸਟੈਂਟ ਆ ਗਏ ਉਹਨਾਂ ਦੇ। ਇਹਨਾਂ ਨੇ ਪਹਿਲਾਂ ਤੇ ਉਹਨਾਂ ਦੀਆਂ ਪੋਸਟਾਂ ਕੱਟ ਕੀਤੀਆਂ, ਉਹਨਾਂ ਤੇ ਕੱਟ ਮਾਰਿਆ। ਫਿਰ ਉਸ ਤੋਂ ਬਾਅਦ ਇਹਨਾਂ ਦੀ ਤੁਸੀਂ ਕਹਿ ਲਓ ਕਿ ਸਿਆਸੀ ਤੌਰ ਤੇ ਤੰਗ ਦਿਲੀ ਦੇਖ ਲਓ ਜਾਂ ਨਾਅਹਿਲੀਅਤ ਦੇਖ ਲਓ, ਨਲਾਇਕੀ ਦੇਖ ਲਓ ਕਿ ਇਹਨਾਂ ਨੇ ਖਾਲੀ ਪਈਆਂ ਪੋਸਟਾਂ ਤੇ ਨਿਯੁਕਤੀਆਂ ਹੀ ਨਹੀਂ ਕੀਤੀਆਂ। ਪਿੱਛੇ ਜਿਹੇ ਇਹ ਇਕੱਲਾ ਮਤਲਬ ਕਿ ਜੇ ਆਪਾਂ ਦੇਖੀਏ ਤਾਂ ਪੰਜਾਬ ਦਾ ਹਾਲ ਨਹੀਂ ਹੈ ਵੈਸੇ, ਬਹੁਤ ਸਾਰੇ ਸੂਬਿਆਂ ਦੇ ਵਿੱਚ ਸੂਚਨਾ ਕਮਿਸ਼ਨਰ ਜਿਹੜੇ ਆ ਉਹ ਹੈ ਨਹੀਂਗੇ ਜੀ, ਹੈ ਨਹੀਂਗੇ। ਤਾਂ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ। ਸੁਪਰੀਮ ਕੋਰਟ ਨੇ ਵੀ ਇਸ ਗੱਲ ਦੀ ਕਿਤੇ ਨਾ ਕਿਤੇ ਬਈ ਬਹੁਤ ਸਖਤਾਈ ਦੇ ਨਾਲ ਨਿੰਦਾ ਕੀਤੀ ਕਿ ਕਮਾਲ ਦੀ ਗੱਲ ਹੈ ਕਿ ਸੂਬੇ RTI ਦੇ ਜਿਹੜੇ ਸੂਚਨਾ ਕਮਿਸ਼ਨਰ ਹੈ, ਉਹਨਾਂ ਦੀਆਂ ਪੋਸਟਾਂ ਨਹੀਂ ਭਰ ਰਹੇ। ਕਮਾਲ ਦੀ ਗੱਲ ਹੈ। ਤੇ ਪੰਜਾਬ ਦੇ ਵਿੱਚ ਕੀ ਹੋਇਆ ਕਿ ਇੱਕ ਪਟੀਸ਼ਨ ਜਾਂਦੀ ਹੈ ਹਾਈ ਕੋਰਟ ਦੇ ਵਿੱਚ। ਇਹ ਚੀਜ਼ਾਂ ਸ਼ਾਇਦ Sukhpal ਸਿੰਘ ਖਹਿਰਾ ਹੋਰਾਂ ਨੇ ਨਹੀਂ ਦੱਸੀਆਂ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਦੱਸਦਾ। ਇੱਕ ਪਟੀਸ਼ਨ ਪਾਈ ਕਿ ਪੰਜਾਬ ਦੇ ਵਿੱਚ ਭਾਈ ਲੋਕ ਜਿਹੜੇ ਆ ਤਰਾਹ ਤਰਾਹ ਕਰ ਰਹੇ ਨੇ, ਤਾਂ ਘੱਟੋ ਘੱਟ ਜੋ ਸੂਚਨਾ ਕਮਿਸ਼ਨਰ ਸ਼ਾਰਟ ਨੇ ਇਸ ਵੇਲੇ, ਤਾਂ ਬਾਈ ਉਹਦੇ ਵਿੱਚ ਤੁਸੀਂ ਇਹਨਾਂ ਨੂੰ ਹੁਕਮ ਦੇਵੋ ਕਿ ਇਹ ਨਿਯੁਕਤੀਆਂ ਕਰਨ। ਤੇ ਕਮਾਲ ਦੀ ਗੱਲ ਇਹ ਹੋਈ, ਇਹ ਜਦੋਂ ਉੱਥੇ ਫਸ ਗਏ ਤੇ ਇਹਨਾਂ ਨੇ ਜਾ ਕੇ ਜਵਾਬ ਦਿੱਤਾ, ਕਹਿੰਦੇ ਜੀ ਦੋ ਸੂਚਨਾ ਕਮਿਸ਼ਨਰ ਤੇ ਲਾ ਰਹੇ ਆ, ਪਰ ਉਹਨਾਂ ਦੇ ਨਾਂ ਨਹੀਂ ਦੱਸਾਂਗੇ। ਇਹ ਗੱਲ ਸ਼ਾਇਦ ਸੁਖਪਾਲ ਸਿੰਘ ਖਹਿਰਾ ਹੋਰੀਂ ਨਹੀਂ ਕਰ ਸਕੇ, ਕਿਉਂਕਿ ਮੈਂ ਵੀਡੀਓ 12 ਮਿੰਟ ਦੀ ਵੀਡੀਓ ਸੀ, 7 ਕੁ ਮਿੰਟ ਤੱਕ ਦੇਖੀ ਆ ਮੈਂ। ਉਹ 7 ਕੁ ਮਿੰਟ ਦੇ ਵਿੱਚ ਤੇ ਕਿਤੇ ਮੈਨੂੰ ਜ਼ਿਕਰ ਨਹੀਂ ਆਇਆ ਉਹਦਾ ਨਜ਼ਰ ਕਿ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਕਮਾਲ ਦੀ ਗੱਲ ਹੈ, ਕਹਿੰਦੇ ਜੀ ਦੋ ਨਿਯੁਕਤ ਕਰ ਦੇਵਾਂਗੇ ਪਰ ਨਾਂ ਨਹੀਂ ਦੱਸਣੇ। ਨਾਂ ਕਿਉਂ ਨਹੀਂ ਦੱਸ ਰਹੇ ਤੁਸੀਂ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇੰਟਰਸਟਿੰਗ ਕਹਾਣੀ ਆ। ਹੁਣ ਉਹਨਾਂ ਨੇ ਜੋ ਦੱਸਿਆ ਕਿ 80,000 ਦੀ ਤਾਂ ਸ਼ਾਇਦ ਪੈਂਡੈਂਸੀ ਜਿਹੜੀ ਹੈ ਉਹ ਉੱਤੇ ਪਈ ਆ। ਉੱਤੇ ਦਾ ਮਤਲਬ ਕੀ ਹੁੰਦਾ ਹੈ ਕਿ ਹੇਠਾਂ ਆਪਾਂ ਫਰਜ਼ ਕਰੋ BDO ਤੋਂ ਸੂਚਨਾ ਮੰਗੀ, BDO ਨੇ ਆਪਾਂ ਨੂੰ ਸੂਚਨਾ ਨਹੀਂ ਦਿੱਤੀ ਤੈਅ ਸਮੇਂ ਤੇ, ਤੇ ਆਪਾਂ ਅਪੀਲ ਅਥਾਰਟੀ ਕੋਲ ਚਲੇ ਗਏ। ਅਪੀਲ ਅਥਾਰਟੀ ਨੇ ਆਪਾਂ ਨੂੰ ਕੁਝ ਨਹੀਂ ਪਿੜ ਪੱਲੇ ਪਾਇਆ ਤੇ ਫਿਰ ਆਪਾਂ ਚਲੇ ਗਏ ਜੋ ਇਹਨਾਂ ਦਾ ਕਹਿ ਲਓ ਕਿ ਮੁੱਖ ਸੂਚਨਾ ਕਮਿਸ਼ਨਰ ਹੈ ਉਸ ਦੇ ਪਾਸ, ਯਾਨੀ ਹਾਇਰ ਅਥਾਰਟੀ ਦੇ ਪਾਸ। ਤੇ ਫਿਰ ਉਸ ਤੋਂ ਬਾਅਦ ਇੱਕ ਆਪਸ਼ਨ ਬਚਦਾ ਕੋਰਟ ਕਚਹਿਰੀ ਦਾ। ਸਾਹਿਬ, ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗਾ ਕਿ ਇਹਨਾਂ ਦੇ ਮਨ 'ਚ ਕੀ ਆ, ਮੈਂ ਤੁਹਾਨੂੰ ਮਨ ਦੀ ਗੱਲ ਦੱਸੂੰਗਾ ਅੱਜ ਇਹਨਾਂ ਦੀ। ਤਾਂ ਉਸ ਤੋਂ ਬਾਅਦ ਮਤਲਬ ਕਿ ਜਿਹੜੀਆਂ ਉਤਲੇ ਪੱਧਰ ਤੇ ਤੁਸੀਂ ਦੇਖੋ, ਹਾਇਰ ਅਥਾਰਟੀ ਕੋਲ ਜਿਹੜੀਆਂ ਪਈਆਂ ਨੇ ਉਹ ਸਰ 80,000 ਨੇ। ਹੇਠਾਂ BDO ਤੋਂ ਲੱਗ ਜਾਓ DC ਦਫ਼ਤਰਾਂ ਤੱਕ ਕਿੰਨੀਆਂ RTIs pending ਪਈਆਂ ਹੋਣਗੀਆਂ, ਸੋਚ ਕੇ ਦੇਖੋ, ਤਸੱਵਰ ਕਰਕੇ ਦੇਖੋ, ਕਲਪਨਾ ਕਰਕੇ ਦੇਖੋ ਕਿ ਕਿੰਨੀ ਪੈਂਡੈਂਸੀ ਹੋਏਗੀ ਸਰ। ਤਾਂ ਰੁਲ ਗਿਆ ਨਾ। ਯਾਨੀ ਇਹ ਸਿਆਸਤਦਾਨ ਸਰ ਇਸੇ ਤਰ੍ਹਾਂ ਹੀ ਕਾਨੂੰਨ ਨੂੰ ਮਤਲਬ ਕਿ ਖਤਮ ਕਰ ਦਿੰਦੇ ਆ, ਕਿਸੇ ਅਧਿਕਾਰ ਨੂੰ ਖਤਮ ਕਰ ਦਿੰਦੇ ਆ, ਪਤਾ ਹੀ ਨਹੀਂ ਲੱਗਣ ਦਿੰਦੇ। ਇਹ ਕਿੱਡੀ ਬਦਕਿਸਮਤੀ ਦੀ ਗੱਲ ਆ ਕਿ ਕੁਝ ਜਿਹੜੇ RTI activist ਨੇ ਉਹਨਾਂ ਨੂੰ ਬਲੌਕ ਲਿਸਟ 'ਚ ਕੀਤਾ ਜਾ ਰਿਹਾ ਤਾਂ ਕਿ ਉਹ RTI apply ਹੀ ਨਾ ਕਰ ਸਕਣ।
ਇੰਟਰਸਟਿੰਗ ਗੱਲ ਕੀ ਹੈ ਸਰ, ਇਹ ਕਿਉਂ ਆ, ਕਾਹਤੋਂ ਆ? ਹੋਰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਨੂੰ ਦੱਸਦਾ ਸਰ। ਹੁਣ ਤੁਹਾਡੇ ਕੋਲ ਜੇ ਮਤਲਬ ਕਿ ਸਹੀ ਢੰਗ ਨਾਲ RTI ਦਾ ਜਵਾਬ ਆਵੇ ਨਾ, ਤੁਸੀਂ ਇਹ ਪੁੱਛਣਾ ਹੋਵੇ ਕਿ ਮੁੱਖ ਮੰਤਰੀ ਦੇ ਕੋਟੇ 'ਚ ਕਿੰਨੀਆਂ ਕੋਠੀਆਂ ਕਿਹਨੂੰ ਕਿਹਨੂੰ ਅਲਾਟ ਨੇ ਕਾਗਜ਼ਾਂ ਦੇ ਵਿੱਚ, ਕਿਉਂਕਿ ਕੋਈ ਵੀ ਚੀਜ਼ ਜੋ ਵੱਡੇ ਪੱਧਰ ਤੇ ਹੁੰਦੀ ਹੈ ਉਹ ਆਫ the record ਨਹੀਂ ਹੋ ਸਕਦੀ। ਹਰੇਕ ਚੀਜ਼ ਔਨ the record ਹੀ ਲਿਆ ਕੇ ਅਲਾਟਮੈਂਟ ਵਗੈਰਾ ਜੋ ਵੀ ਕੀਤੀ ਜਾਂਦੀ ਹੈ। Let's suppose ਤੁਸੀਂ ਇੱਕ RTI ਪਾਈ, ਮਤਲਬ ਪ੍ਰਾਹੁਣਾਚਾਰੀ ਡਿਪਾਰਟਮੈਂਟ ਨੂੰ ਜਾਂ ਜੋ ਵੀ ਅਥਾਰਟੀ ਹੈ, ਕਿ ਸਾਨੂੰ ਕਿਰਪਾ ਕਰਕੇ ਇਹ ਦੱਸ ਦਿਓ ਜੀ ਕਿ ਮੁੱਖ ਮੰਤਰੀ ਦੇ ਕੋਠੀਆਂ ਦਾ ਕੋਟਾ ਕਿੰਨਾ ਹੈ ਤੇ ਉਹ ਕਿਹਨੂੰ ਕਿਹਨੂੰ ਅਲਾਟ ਹੋਇਆ, ਯਾਨੀ ਕੌਣ ਕੌਣ ਉਹਦੇ 'ਚ ਬੈਠਾ ਹੈ। ਤਾਂ ਉਹਦੇ 'ਚ ਸ਼ਾਇਦ ਕੋਈ ਮੰਨ ਲਓ ਦਿੱਲੀ ਤੋਂ ਆ ਕੇ ਬੈਠਾ ਹੈ, ਕੋਈ ਵੀ ਹੈ ABC, ਉਹਦਾ ਨਾਂ ਆ ਜਾਏਗਾ। ਫਿਰ ਤੁਸੀਂ ਜਾਗੋਗੇ, ਉੱਦਾਂ ਤੇ ਆਪਾਂ ਸੁੱਤੇ ਪਏ ਆ। ਫਿਰ ਤੁਸੀਂ ਰੌਲਾ ਪਾਓਗੇ ਕਿ ਬਈ ਇੱਥੇ ਤੇ ਯਾਰ ਸਾਡੀ ਕੋਠੀ, ਸਾਡੇ ਪੈਸੇ ਤੇ ਦੇਖ ਰੇਖ, ਤੇ ਉਹਦੇ 'ਚ ਯਾਰ ਫਲਾਣਾ ਆ ਕੇ ਬੈਠਾ, ਕਮਾਲ ਦੀ ਗੱਲ ਹੈ। ਤਾਂ ਉਹਦੇ ਨਾਲੋਂ ਚੰਗਾ ਕੀ ਹੈ? ਜਵਾਬ ਹੀ ਨਾ ਦਿਓ, ਠੀਕ ਹੈ ਜੀ। ਫਿਰ ਤੁਹਾਨੂੰ ਇਹ ਪਤਾ ਲੱਗੂਗਾ ਕਿ ਭਗਵੰਤ ਮਾਨ ਦੇ ਜਹਾਜ਼ ਦੇ ਗੇੜਿਆਂ ਦਾ ਕਿੰਨਾ ਖਰਚ ਹੋਇਆ, ਤੇ ਉਹ ਗੇੜੇ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਕਿਸੇ ਕੰਮ ਨਹੀਂ ਲਾਏ ਗਏ। ਤੁਸੀਂ ਫਿਰ ਤੜਫੋਗੇ। ਇਹਨਾਂ ਨੂੰ ਦੱਸਣਾ ਪਊਗਾ ਕਿ ਜਿਵੇਂ ਹੁਣ ਮੈਂ ਇਹਨਾਂ ਦਿਨਾਂ 'ਚ ਦੇਖ ਰਿਹਾ, ਦਿੱਲੀ ਵਾਸਤੇ ਨੈਸ਼ਨਲ ਅਖਬਾਰਾਂ 'ਚ ਪੰਜਾਬ ਮਾਡਲ ਨੂੰ ਉੱਥੇ ਚਮਕਾਉਣ ਵਾਸਤੇ ਸਰ ਨੈਸ਼ਨਲ ਅਖਬਾਰਾਂ 'ਚ ਜਿਨ੍ਹਾਂ ਦਾ ਪੇਜ ਲੱਖ ਤੋਂ ਲੈ ਕੇ 3-3 4-4 ਲੱਖ ਤੱਕ ਹੈ, ਪੂਰੇ ਸਫੇ ਦੇ ਇਸ਼ਤਿਹਾਰ ਦਿੱਤੇ ਜਾ ਰਹੇ ਨੇ। ਤੁਸੀਂ ਪੁੱਛੋਗੇ ਕਿ ਬਈ ਫਲਾਣੀ ਐਡ ਜਿਹੜੀ ਤੁਸੀਂ ਦਿੱਤੀ ਆ ਕਿ ਬਈ ਮਹੱਲਾ ਕਲੀਨਿਕਾਂ ਇਦਾਂ ਉਦਾਂ, ਤਾਂ ਉਹਦਾ ਬਜਟ ਕਿੰਨਾ ਸੀਗਾ ਇਸ਼ਤਿਹਾਰਾਂ ਦਾ? ਉਹ ਆ ਜਾਊਗਾ 50 ਕਰੋੜ, 100 ਕਰੋੜ। ਤੁਸੀਂ ਫੇਰ ਸਵਾਲ ਕਰੋਗੇ ਕਿ ਬਈ ਉਹਦਾ ਫਾਇਦਾ ਕੀ ਹੋਇਆ, ਕਿਉਂਕਿ ਨਾਂ ਤੇ ਤੁਹਾਨੂੰ ਫੇਰ ਬਦਲਨੇ ਪਏ, ਫਸ ਗਏ ਨਾ। ਇਹਨਾਂ ਨੂੰ ਦੱਸਣਾ ਪਊਗਾ ਕਿ ਬਾਹਰਲੇ ਰਾਜਾਂ ਦੇ ਕਿਹੜੇ-ਕਿਹੜੇ ਬੰਦੇ ਆ ਜਿਨ੍ਹਾਂ ਨੂੰ ਨਿਯੁਕਤੀਆਂ ਦਿੱਤੀਆਂ ਗਈਆਂ, ਇੱਥੇ ਜੌਬਾਂ ਦਿੱਤੀਆਂ ਗਈਆਂ, ਮੋਟੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਖਜ਼ਾਨੇ ਚੋਂ, ਜਾਂ ਕਿਹਨੂੰ ਕਿਹਨੂੰ ਸਿਕਿਉਰਿਟੀ ਦਿੱਤੀ ਜਾ ਰਹੀ, ਉਹ ਤੁਹਾਨੂੰ ਪਤਾ ਲੱਗੇਗਾ ਨਾ ਸਭ।
ਮੈਂ ਇਹ ਗੱਲ ਵਾਰ-ਵਾਰ ਕਹਿਣਾ ਕਿ ਭਗਵੰਤ ਮਾਨ ਹੋਰਾਂ ਨੇ ਐਸਾ ਮਾਡਲ ਗਵਰਨੈਂਸ ਦਾ ਪੇਸ਼ ਕੀਤਾ ਹੈ ਨਾ ਸਰ ਪੰਜਾਬ 'ਚ। ਅਕਾਲੀ ਕਿਉਂ ਬਦਨਾਮ ਹੋਏ ਸੀਗੇ ਜ਼ਿਆਦਾ, ਮੈਂ ਤੁਹਾਨੂੰ ਦੱਸ ਦਿੰਦਾ। ਅਕਾਲੀਆਂ ਦੇ ਰਾਜ 'ਚ RTI ਇੰਨੀ ਖੁੱਲੀ ਸੀਗੀ ਨਾ, ਇੰਨੀ ਖੁੱਲੀ RTI ਸੀ ਕਿ ਪੰਜਾਬੀ ਟ੍ਰਿਬਿਊਨ ਤੁੱਕੀ ਮੇਲੀ ਆਉਂਦਾ ਸੀਗਾ। ਅੱਜ ਤੁਸੀਂ ਟ੍ਰਿਬਿਊਨ ਨੂੰ ਵੀ ਦੇਖ ਲਓ, ਮਾਫ ਕਰਨਾ ਮੈਂ ਆਲੋਚਨਾ ਕਰ ਰਿਹਾ ਟ੍ਰਿਬਿਊਨ ਦੀ ਵੀ, ਅੱਜ ਉਹ ਬਹੁਤ ਬਚ ਕੇ ਆਲੋਚਨਾਤਮਕ ਰਿਪੋਰਟ ਕਰ ਰਿਹਾ ਹੈ। ਜਦ ਉਦੋਂ ਤੁਸੀਂ ਦੇਖੋਗੇ ਅੱਜ ਬੱਸਾਂ ਦੀ RTI ਆ, ਅੱਜ ਫਲਾਣੇ ਦੀ RTI ਆ, ਮਤਲਬ ਕਿ ਐ ਤੁੱਕੀ ਮਿਲੀ ਆਉਂਦੇ ਸੀਗੇ, ਖੁੱਲੀ RTI ਚੱਲ ਰਹੀ ਸੀ। ਫਿਰ ਉਹ ਤੋਂ ਅੱਗੇ ਆ ਜਾਓ ਕਾਂਗਰਸ ਗਵਰਨਮੈਂਟ ਦੇ ਵਿੱਚ ਸਰ, ਮਤਲਬ ਕਿ ਮੈਨੂੰ ਯਾਦ ਹੈ ਕਿ ਅਮਰਿੰਦਰ ਸਿੰਘ ਦੇ ਪਾਣੀ ਦੇ ਬਿੱਲ ਤੱਕ ਕੱਢ ਲਏ ਸੀਗੇ ਪੱਤਰਕਾਰਾਂ ਨੇ। ਆ ਜਿਹੜੀ ਮਤਲਬ ਕਿ ਬਿਸਲੇਰੀ ਵਗੈਰਾ ਆਉਂਦੀ ਹੈ ਨਾ, ਕਿ ਕਿੰਨੀ ਇਹਨਾਂ ਦੀ ਪਾਣੀ ਦੀ ਲਾਗਤ ਆਈ ਹੈ ਦਫ਼ਤਰ ਦੀ। RTI ਉਦੋਂ ਵੀ ਚੱਲਦੀ ਰਹੀ। ਇਹ ਗੱਲ ਵੱਖਰੀ ਆ ਕਿ ਗਾਂਹ ਆ ਕੇ 2 ਸਾਲ ਬਾਅਦ, 1.5 ਸਾਲ ਬਾਅਦ ਕਾਂਗਰਸ ਨੇ ਥੋੜਾ ਥੋੜਾ RTI ਨੂੰ ਘੁੱਟਣਾ ਸਟਾਰਟ ਕਰ ਦਿੱਤਾ ਸੀਗਾ। RTI ਸਹਿਕ ਰਹੀ ਸੀਗੀ, ਪਰ ਉਸ ਤੋਂ ਬਾਅਦ ਸਰ ਇਸ ਇਨਕਲਾਬ ਨੇ ਉਹ ਸਹਿਕਦੀ RTI ਬਿਲਕੁਲ ਖਤਮ ਕਰ ਦਿੱਤੀ, ਮਰ ਚੁੱਕੀ ਆ ਉਹ। ਪੰਜਾਬ 'ਚ ਉਹ ਮਰ ਚੁੱਕੀ ਹੈ। ਮੈਂ ਖੁਦ RTI activism ਕਰਨ ਵਾਲਾ ਬੰਦਾ ਸੀਗਾ, ਬੰਦ ਕਰਤਾ ਸਭ, ਕੌਣ ਮੱਥਾ ਮਾਰੇ। ਆਨਲਾਈਨ ਮੈਂ ਕਰਦਾ ਸੀਗਾ, ਕੇਂਦਰ ਜਵਾਬ ਦੇ ਦਿੰਦਾ, ਇਹਨਾਂ ਨੇ ਜਵਾਬ ਦੇਣਾ ਕਿੱਥੇ ਮੱਥਾ ਮਾਰੀਏ ਸਰ, ਇੱਥੇ ਅਪੀਲ ਪਾਓ ਜੀ, ਉੱਥੇ, ਇੰਨਾ ਸਮਾਂ ਕਿੱਥੇ ਹੈ ਜੀ, ਦਿਹਾੜੀਦਾਰ ਬੰਦੇ ਆ ਸਾਹਿਬ, ਕਈ ਥਾਈਂ ਦਿਹਾੜੀ ਕਰਨੀ ਹੁੰਦੀ ਹੈ। ਤਾਂ ਮਤਲਬ ਆਹ ਸੂਰਤ ਹਾਲ ਹੈ ਇਸ ਵੇਲੇ। ਮੇਰੇ ਵਰਗਾ ਬੰਦਾ ਵੀ ਹਾਰ ਕੇ ਬੈਠਾ, ਯਾਰ ਛੱਡੋ ਖਹਿੜਾ, ਕਿੰਨੇ ਲੋਕ ਹੋਣਗੇ ਕਿ ਦਫਾ ਕਰੋ ਯਾਰ, ਇਹਦਾ ਕੀ ਹੋ ਸਕਦਾ। ਤਾਂ ਮੈਂ ਜਿਸ ਦਿਨ ਦਾਅਵੇ ਨਾਲ ਕਹਿੰਦਾ ਕਿ ਜਿਸ ਦਿਨ RTI ਖੋਲਤੀ ਇਹਨਾਂ ਨੇ ਸਰ, ਭਗਵੰਤ ਮਾਨ ਦਾ ਉਹ ਚਿੱਠਾ ਨਿਕਲੇਗਾ, ਇਸ ਸਰਕਾਰ ਦਾ ਉਹ ਚਿੱਠਾ ਨਿਕਲੇਗਾ, ਤੁਸੀਂ ਮੰਨ ਕੇ ਚੱਲੋ ਕਿ ਬਈ ਇਹਨਾਂ ਨੂੰ ਮੂੰਹ ਵਿਖਾਉਣਾ ਔਖਾ ਹੋ ਜਾਏਗਾ ਸਰ, ਠੀਕ ਹੈ ਨਾ। ਸੋ ਐਸ ਕਰਕੇ ਇਸ RTI ਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ, ਦਫਨਾਉਣਾ ਬਾਕੀ ਹੈ। ਉਹ ਲਾਸ਼ 'ਚ ਤਬਦੀਲ ਹੋ ਚੁੱਕੀ ਹੈ, ਲਾਸ਼ ਬਣ ਚੁੱਕੀ ਆ। ਉਸ ਮੁਰਦਾ RTI ਨੂੰ ਪੰਜਾਬ 'ਚ ਅੰਦਰ ਕਹਿ ਲਓ ਕਿ ਦਫਨਾਉਣਾ ਬਾਕੀ ਹੈ ਸਰ। ਆਹ ਹਾਲ ਕਰ ਦਿੱਤਾ ਸਰ। ਅਸੀਂ ਕੋਈ ਮਤਲਬ ਇਹ ਨਹੀਂ ਹੈ ਕਿਉਂਕਿ ਇੱਕ ਪਾਸੜ ਆਲੋਚਨਾ ਕਰ ਰਹੇ ਹਾਂ, ਇਹ ਔਨ the record ਨਹੀਂ ਹੈ ਚੀਜ਼ਾਂ, ਤਾਂ ਮੈਨੂੰ ਦੱਸ ਦਿਓ ਸਭ। ਤੇ ਅੱਜ Sukhpal ਸਿੰਘ ਖਹਿਰਾ ਹੋਰਾਂ ਨੇ ਜਿਹੜਾ ਮੁੱਦਾ ਚੱਕਿਆ, ਆਈ ਵਰਲਡ ਇਹਦੇ ਤੇ 2-3 ਮਹੀਨੇ ਪਹਿਲਾਂ ਜਾਂ ਇਸ ਤੋਂ ਵੀ ਪਿੱਛੇ ਚਲੇ ਜਾਓਗੇ ਗੱਲ ਕਰ ਚੁੱਕਾ ਹੈ ਕਿ RTI ਦਾ ਹਾਲ ਕੀ ਹੈ ਸਾਹਿਬ। ਹੁਣ ਆਜੋ RTI ਦੇ ਵਿੱਚੋਂ ਹੀ ਇੱਕ ਚੀਜ਼ ਹੋਰ ਜਿਹੜੀ ਖਹਿਰਾ ਸਾਹਿਬ ਨੇ ਕਹੀ, ਇੰਟਰਸਟਿੰਗ ਹੈ।
ਉਹਨਾਂ ਨੇ ਘੇਰ ਲਿਆ ਮੁੱਛਾਂ ਵਾਲਾ ਜੱਟ ਰਾਣਾ। ਦੇਖੋ, ਇਸ ਨੂੰ ਕਹਿੰਦੇ ਆ ਪੋਲਿਟਿਕਸ। ਮੁੱਦਾ ਤੇ ਕੁਝ ਹੋਰ ਚੁੱਕਣਾ ਸੀ। ਇੱਕ ਗੀਤ ਸੀਗਾ, ਉਹਦੀ ਇੱਕ ਪੰਕਤੀ ਸੀ, ਮਹਿਫਲ ਹੈ ਗੈਰਾਂ ਦੀ, ਸਭ ਲੋਕ ਬੇਗਾਨੇ ਨੇ, ਤੇਰਾ ਤਾਂ ਬਹਾਨਾ ਨਹੀਂ, ਮੇਰੇ ਵੱਲ ਨਿਸ਼ਾਨੇ ਨੇ। ਕਈ ਵਾਰੀ ਇਹ ਹੁੰਦਾ ਹੈ ਕਿ ਕਿਸੇ ਦਾ ਬਹਾਨਾ ਹੁੰਦਾ, ਕਿਸੇ ਤੇ ਨਿਸ਼ਾਨਾ ਹੁੰਦਾ। Sukhpal Singh Khaira ਨੇ ਅੱਜ ਉਹ ਸਿਆਸਤ ਕੀਤੀ ਹੈ ਸਾਹਿਬ। ਉਹਨਾਂ ਨੇ ਆਪਣੇ ਏਰੀਏ ਦੇ ਇੱਕ ਬਹੁਤ ਵੱਡੇ ਆਪਣੇ ਹੀ ਪਾਰਟੀ ਦੇ ਬੰਦੇ ਨੂੰ ਬਹੁਤ ਵੱਡੇ ਸਵਾਲਾਂ 'ਚ ਖੜਾ ਕਰ ਦਿੱਤਾ, ਬਹੁਤ ਵੱਡੇ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ। ਇਹ ਹੁੰਦੀ ਹੈ ਪੋਲਿਟਿਕਸ। ਗੱਲ ਸ਼ੁਰੂ ਕੀਤੀ RTI ਤੋਂ, ਹੁਣ ਡਾਇਰੈਕਟ ਰਾਣਾ ਗੁਰਜੀਤ ਦੇ ਖਿਲਾਫ ਉਹ ਪ੍ਰੈਸ ਕਾਨਫਰੰਸ ਸ਼ਾਇਦ ਨਹੀਂ ਸੀ ਕਰ ਸਕਦੇ, ਉਹ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਸੀ ਸਰ। ਤਾਂ ਉਹਨਾਂ ਨੇ ਬਹੁਤ ਚਲਾਕੀ ਦੇ ਨਾਲ RTI ਦੀ ਗੱਲ ਕਰਦਿਆਂ ਕਰਦਿਆਂ ਕਿ ਮੈਨੂੰ ਵੀ ਜਵਾਬ ਨਹੀਂ ਦਿੱਤਾ, ਮੈਂ ਉੱਥੇ ਜਾ ਕੇ ਜਵਾਬ ਲਿਆ ਤੇ ਉਹਦੇ ਵਿੱਚੋਂ ਨਿਕਲ ਆਇਆ ਕਿ ਸਾਡੇ ਹੀ ਇੱਕ ਪਾਰਟੀ ਦੇ ਨੇਤਾ ਨੂੰ ਈਥਨੋਲ ਦਾ ਲਸੰਸ ਦਿੱਤਾ ਗਿਆ ਮਾਨ ਸਰਕਾਰ ਬੰਨਿਓ ਬੜੇ ਭੇਤ ਭਰੇ ਢੰਗ ਦੇ ਨਾਲ, ਤੇ ਇਹ ਉਸ ਵੇਲੇ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਹੋ ਰਹੀ ਸੀ, ਇਦਾਂ ਲੱਗਦਾ ਜਿੱਦਾਂ ਇਨਾਮ ਦਿੱਤਾ ਹੋਵੇ। ਸਰ, ਇੱਥੋਂ ਵਧੀਆ ਕਲਾਕਾਰੀ ਕਿਸ ਬੰਦੇ ਕੋਲ ਹੋ ਸਕਦੀ ਹੈ ਰਾਜਨੀਤੀ 'ਚ? ਅਸਲੀ ਨਿਸ਼ਾਨਾ ਰਾਣਾ ਗੁਰਜੀਤ ਬਣ ਗਿਆ ਸਾਹਿਬ। ਹੁਣ ਰਾਣਾ ਗੁਰਜੀਤ ਚੁੱਪ ਨਹੀਂ ਰਹਿਣਗੇ, ਇਹ ਵੀ ਗਰੰਟੀ ਹੈ ਸਾਹਿਬ। ਰਾਣਾ ਗੁਰਜੀਤ ਕਿਤੇ ਨਾ ਕਿਤੇ ਬੋਲਣਗੇ ਸਰ, ਰਾਣਾ ਗੁਰਜੀਤ ਕਿਤੇ ਨਾ ਕਿਤੇ ਬੋਲਣਗੇ ਸਰ, ਠੀਕ ਹੈ ਨਾ ਜੀ? ਹਾਂਜੀ ਬਿਲਕੁਲ, ਦਵਿੰਦਰ ਕੋਹਿਨੂਰ ਦੇ ਗੀਤ ਦੀਆਂ ਹੀ ਪੰਕਤੀਆਂ ਮੈਂ ਬੋਲੀਆਂ ਨੇ ਸਾਹਿਬ। ਹੁਣ ਇੱਕ ਵਾਰੀ ਮੇਰੇ ਗੀਤ ਸੁਣ ਲਓ, ਫਿਰ ਉੱਤੇ ਗੱਲ ਕਰਾਂਗੇ ਸਾਹਿਬ। ਤਾਂ ਰਾਣਾ ਗੁਰਜੀਤ ਨੂੰ ਹੁਣ ਬੋਲਣਾ ਹੀ ਪਊਗਾ, ਬੋਲਣਾ ਹੀ ਪਊਗਾ। ਮਤਲਬ ਕਿ ਬਹੁਤ ਵੱਡੀ ਗੱਲ ਹੈ, ਉਹ ਲਾ ਗਏ, ਨਿਸ਼ਾਨਾ ਲਾ ਗਏ। ਹਾਲਾਂਕਿ ਟਾਈਮ ਥੋੜਾ ਸੀਗਾ, ਮੈਂ ਹੁਣੇ ਹੀ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਕੁਝ ਫੈਮਿਲੀ ਰੁਝੇਵੇਂ ਨੇ ਸਾਨੂੰ ਅੱਜ ਕੱਲ੍ਹ ਇਹਨਾਂ ਦਿਨਾਂ 'ਚ, ਤੇ ਭੱਜਣਾ ਪੈਂਦਾ, ਸ਼ਨੀ ਐਤਵਾਰ ਹੀ ਹੁੰਦਾ, ਤੇ ਬਾਜ਼ਾਰ ਚੋਂ ਹੀ ਸਿੱਧਾ ਇੱਥੇ ਨਿਕਲ ਕੇ ਆਇਆ, ਆਹੀ ਹੁਲੀਆ ਸ਼ੁਲੀਆ। ਰਾਣਾ ਗੁਰਜੀਤ ਦੀ ਟੀਮ ਦਾ ਵਰਜ਼ਨ ਲੈਂਦੇ ਆਪਾਂ ਜੇ ਟਾਈਮ ਹੁੰਦਾ ਤਾਂ। ਗੱਲ ਇਹ ਆ ਕਿ ਬਈ ਉਹ ਬੋਲਣਗੇ ਜ਼ਰੂਰ, ਆਪਾਂ ਵੀ ਵਰਜ਼ਨ ਲਵਾਂਗੇ। ਤਾਂ ਮਤਲਬ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਨਾ ਅੱਜ ਜਿਸ ਤਰ੍ਹਾਂ ਸਮੇਟਿਆ ਹੈ ਸੁਖਪਾਲ ਸਿੰਘ ਖਹਿਰਾ ਨੇ, ਗੱਲ ਟਿਕਾਣੇ ਲਾ ਗਏ ਉਹ ਜਿੱਥੇ ਉਹ ਗੱਲ ਲਾਉਣੀ ਚਾਹੁੰਦੇ ਸੀਗੇ। ਰਾਣਾ ਗੁਰਜੀਤ ਤੇ ਨਿਸ਼ਾਨਾ ਲੱਗ ਗਿਆ। ਰਾਣਾ ਗੁਰਜੀਤ ਚੁੱਪ ਰਹਿਣ ਵਾਲੇ ਇਨਸਾਨ ਨਹੀਂ, ਬੋਲਣਗੇ ਮੁੱਛ ਨੂੰ ਵੱਟ ਦੇ ਕੇ ਉਹ ਉਹ ਉਸੇ ਤਰ੍ਹਾਂ ਹੀ ਬੋਲਦੇ ਹੁੰਦੇ, ਤੁਹਾਨੂੰ ਪਤਾ ਜਿਸ ਤਰ੍ਹਾਂ ਉਹਨਾਂ ਦਾ ਅੰਦਾਜ਼ ਹੈ। ਵਿਕਰਮਜੀਤ ਸਿੰਘ ਸੇਖੋਂ ਵੀ ਕਹਿ ਰਹੇ ਨੇ ਕਿ ਰਾਣਾ ਗੁਰਜੀਤ ਚੁੱਪ ਨਹੀਂ ਰਹੇਗਾ। ਬਿਲਕੁਲ ਇਹਨਾਂ ਦੇ ਭੇੜ ਹੋਣਗੇ ਹੀ ਹੋਣਗੇ। ਕੀ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਸ਼ਾਇਦ ਮਨਮੋਹਨ ਸਿੰਘ ਦੀ ਡੈਥ ਤੋਂ ਲੈ ਕੇ ਹੁਣ ਤੱਕ ਸਾਇਲੈਂਟ ਰਹੇ ਨੇ, ਦੁਬਾਰਾ ਬੋਲੇ ਆ। ਪਾਰਟੀ ਦੇ ਆਪਣੇ ਹੀ ਇਲਾਕੇ ਦੇ ਬੰਦੇ ਨੂੰ ਉਹਨਾਂ ਨੇ ਫੰਡ ਦਿੱਤਾ ਹੈ। ਉਹ ਬੰਦਾ ਜਿਹੜਾ ਬਿਜ਼ਨਸਮੈਨ ਚੋਟੀ ਦਾ, ਜਿਹੜਾ ਕਹਿ ਲਓ ਕਿ ਫੰਡ ਵੀ ਪਾਰਟੀ 'ਚ ਬਹੁਤ ਵੱਡਾ ਦਿੰਦਾ ਹੈ, ਜਿਹੜਾ ਆਪਣੇ ਘੇਰੇ ਨੂੰ ਵਸੀਹ ਕਰ ਰਿਹਾ ਹੈ। ਕੀ ਸੁਖਪਾਲ ਸਿੰਘ ਖਹਿਰਾ ਅੱਜ ਸੰਕੇਤ ਵੀ ਦੇ ਗਏ ਨੇ, ਸੰਕੇਤ ਵੀ ਦੇ ਗਏ ਨੇ ਕਿ ਉਹਨਾਂ ਦਾ ਕਦਮ ਕੋਈ ਹੋਰ ਵੀ ਹੋ ਸਕਦਾ। 27 ਨੇੜੇ ਆ ਰਿਹਾ, ਇਹਦੇ ਤੇ ਵੀ ਸੋਚ ਵਿਚਾਰ ਕਰਨਾ ਜਿਹੜਾ ਉਹ ਬਣਦਾ ਹੈ ਜੀ, ਸੋਚ ਵਿਚਾਰ ਕਰਨਾ ਜਿਹੜਾ ਬਣਦਾ ਜੀ।